ਅੱਭੀ ਜੋ ਤੰਤਨ ਨਾ ਕਨਵਲ ਰਾਜਾ ਸਾਹਿਬ ਜੀ ਪੰਜਾਬ ਵਿੱਚ ਬੱਚਾ ਬੱਚਾ ਅੱਜ ਇਸ ਨਾਮ ਤੋਂ ਪਲੀ ਪ੍ਰਕਾਰ ਜਾਣੂ ਹੈ ਇੱਕ ਉਹ ਹਸਤੀ ਹਨ ਜਿਨ੍ਹਾਂ ਨੇ ਆਪਣੀ ਚਰਨ ਛੋੜ ਦੇ ਨਾਲ ਸਿਰਫ ਦੁਆਬੇ ਨੂੰ ਹੀ ਨਹੀਂ ਬਲਕਿ ਸਾਰੇ ਹੀ ਪੰਜਾਬ ਨੂੰ ਪਵਿੱਤਰ ਕੀਤਾ ਜਿੱਥੇ ਜਿੱਥੇ ਵੀ ਰਾਜਾ ਸਾਹਿਬ ਜੀ ਦੇ ਪਵਿੱਤਰ ਚਰਨ ਪਏ ਹਨ ਉਹਨਾਂ ਦੇ ਸੇਵਕਾਂ ਨੂੰ ਬੜੀ ਸ਼ਰਧਾ ਤੇ ਮਿਹਨਤ ਨਾਲ ਉੱਥੇ ਪਵਿੱਤਰ ਗੁਰਦੁਆਰਾ ਸਾਹਿਬੋ ਸਾਰੇ ਹਨ ਜਨਮ ਅਸਥਾਨ ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਘਰ ਵਿੱਚ ਮਾਤਾ ਸਾਹਿਬ ਦੇਵੀ ਦੀ ਕੁੱਖੋਂ ਹੋਇਆ। ਆਪ ਜੀ ਦੇ ਪਿਤਾ ਮੰਗਲਦਾਸ ਜੀ ਪਹਿਲਾਂ ਤੋਂ ਹੀ ਸਾਧੂ ਸੰਤਾਂ ਦੀ ਸੇਵਾ ਕਰਿਆ ਕਰਦੇ ਸਨ। ਬਹੁਤ ਦੇਰ ਤੋਂ ਕਰ ਔਲਾਦ ਨਾ ਹੋਣ ਕਰਕੇ ਖੁਦ ਵੀ ਸਾਧੂ ਸੰਤ ਦੀ ਤਰ੍ਹਾਂ ਹੀ ਰਹਾ ਕਰਦੇ ਸਨ। ਇੱਕ ਦਿਨ ਭਗਤੀ ਵਿੱਚ ਬਹੁਤ ਨਿਪੁੰਨ ਹੋਏ ਦੇਖ ਕੇ ਉਸ ਸੱਚੇ ਅਕਾਲ ਪੁਰਖ ਨੇ ਆਕਾਸ਼ ਬਾਨੀ ਕੀਤੀ ਕਿ ਤੁਹਾਡੇ ਘਰ ਇੱਕ ਪੁੱਤਰ ਦਾ ਜਨਮ ਹੋਵੇਗਾ। ਜੋ ਸਾਖ ਸਾਖ ਰਭੀ ਹੋਣਗੇ ਦੁਖੀਆਂ ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਨਗੇ ਅਤੇ ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਿਆ ਕਰੇਗੀ ਵਿਦਿਆਪੀ ਜੀ ਦੇ ਨਾਮ ਰੱਖਣ ਦੀ ਜਾਂਚਨਾ ਤਾਹਰਪੁਰ ਦੇ ਪੰਡਿਤ ਜੀ ਨੇ ਕੀਤੀ ਸਭ ਦੇਖ ਕੇ ਆਖਣ ਲੱਗਦਾ ਕਿ ਇਹ ਤਾਂ ਮੇਰਾ ਹੀ ਪਗਵਾਨ ਦਾ ਰੂਪ ਹੈ ਤੇ ਨਾਮ ਵੀ ਪਗਵਾਨ ਦਾ ਹੀ ਠੀਕ ਰਹੇਗਾ ਆਪ ਜੀ ਨੂੰ ਮੂਸਾਪੁਰ ਦੇ ਮੌਲਵੀ ਤੋਂ ਉੱਚ ਵਿਦਿਆਪਾਪਤ ਹੋਈ ਪਰ ਮੌਲਵੀ ਜੀ ਪਾਤਸ਼ਾਹ ਦੀਆਂ ਅਸਚਰਜ ਕਰਨ ਵਾਲੀਆਂ ਗੱਲਾਂ ਸੁਣ ਕੇ ਕਈ ਵਾਰ ਦੰਦਾ ਵਿੱਚ ਉਂਗਲੀ ਲੈ ਕੇ ਰਹੇ ਜਾਂਦੇ ਜਦੋਂ ਵੀ ਮੌਲਵੀ ਜੀ ਪਾਤਸ਼ਾਹ ਜੀ ਤੋਂ ਕੋਈ ਸਵਾਲ ਪੁੱਛਦੇ ਤਾਂ ਉਸਤੇ ਜਵਾਬ ਬੜੇ ਠੀਕ ਤੇ ਸੁਚੱਜੇ ਢੰਗ ਨਾਲ ਦੱਸਦੇ ਜਦੋਂ ਮੌਲਵੀ ਕਿਸੇ ਹੋਰ ਭਾਸ਼ਾ ਵਿੱਚ ਪੁੱਛਦੇ ਤਾਂ ਵੀ ਰਾਜਾ ਸਾਹਿਬ ਜੀ ਉਸ ਦਾ ਜਵਾਬ ਉਸੇ ਭਾਸ਼ਾ ਵਿੱਚ ਪਲੀਪਾਂਤ ਦੱਸਦੇ ਕੌਤਕ ਰਾਜਾ ਸਾਹਿਬ ਕਾਰਦਾ ਕੰਮਕਾਰ ਕਠੀ ਹੀ ਕਰਦੇ ਸਨ ਪਰਮਾਤਮਾ ਦਾ ਨਾਮ ਜਪਣਾ ਸਾਧੂ ਸੰਤਾਂ ਦੀ ਸੰਗਤ ਕਰਨੀ ਪੁਖਿਆਂ ਨੂੰ ਅੰਨ ਪਾਣੀ ਛਕਾਣਾ ਹਰ ਵਕਤ ਉਸ ਅਕਾਲਪੁਰਖ ਦਾ ਪਾਣਾ ਮੰਨਣਾ ਇਹਨਾਂ ਦੀ ਖਾਸ ਖੂਬੀਅਤ ਸੀ ਆਪ ਕਈ ਕਈ ਦਿਨ ਪੁਖੇ ਹੀ ਰਹਿੰਦੇ ਸਨ ਜਦੋਂ ਪਿੰਡ ਦੇ ਸਾਥੀ ਲੜਕੇ ਇਹ ਪੁੱਛਦੇ ਕਿ ਤੁਸੀਂ ਪੁਖੇ ਰਹੇ ਕਿ ਕੀ ਖਾਂਦੇ ਹੋ ਹੁਤਾ ਆਪ ਜੀ ਦਾ ਜਵਾਬ ਸੀ ਸਾਨੂੰ ਖਾਣਾ ਅਕਾਲਪੁਰਖ ਤੋਂ ਆ ਜਾਂਦਾਨ ਹੈ ਜਿੱਦ ਕਰੰਤੇ ਕੁਝ ਲੜਕੇ ਆਖਣ ਲੱਗੇ ਕਿ ਸਾਨੂੰ ਵੀ ਭੁੱਖ ਲੱਗੀ ਹੋਈ ਹੈ ਸਾਨੂੰ ਵੀ ਕੁਝ ਖੁਆਉਤਾ ਆਪ ਜੀ ਨੇ ਇੱਕ ਛਪੜੀਵਲ ਨਿਗਾਸਵੱਲੀ ਕਰਕੇ ਤੱਕਿਆ ਤਾਂ ਉਥੇ ਕੜਾ ਪ੍ਰਸ਼ਾਦ ਪਿਆ ਸੀ ਜੂ ਉਹ ਲੜਕਾ ਨੇ ਬੜੀ ਹੀ ਸ਼ਰਦਾ ਸਹਿਤ ਛਕਿਆ ਤੇ ਆਪ ਜੀ ਦੇ ਚਰਨਾਂ ਤੇ ਟਹਿ ਟੇਰੀ ਹੋ ਗਏ ਧਾਰਮਿਕ ਸਥਾਨ ਰਾਜਾ ਸਾਹਿਬ ਜੀ ਦਾ ਆਪਣਾ ਪਿੰਡ ਮੰਨਨ ਹਾਨਾ ਸੀ ਪਰ ਆਪ ਜੀ ਪਿੰਡ ਬਹੁਤ ਹੀ ਘੱਟ ਰਹੇ ਆਪ ਜੀ ਦਾ ਪਰਿਵਾਰ ਇੱਕ ਨੰਬਰਦਾਰ ਪਰਿਵਾਰ ਸੀ ਪਿਤਾ ਅਤੇ ਰਿਸ਼ਤੇਦਾਰਾਂ ਦੇ ਕਹਿਣ ਤੇ ਚਲੋ ਘਰ ਚਲੋ ਆਪਣੀ ਨੰਬਰਦਾਰੀ ਸੰਭਾਲੋ ਤਾਂ ਆਪ ਜੀ ਨੇ ਕਿਹਾ ਕਿ ਸਾਨੂੰ ਕੁਝ ਨਹੀਂ ਚਾਹੀਦਾ ਅਸੀਂ ਨੰਬਰਦਾਰੀਆਂ ਕੀ ਕਰਨੀਆਂ ਸਾਡੀ ਡਿਊਟੀ ਤਾਂ ਨਾਮ ਜਪਣਾ satsang ਕਰਨਾ ਧਰਮ ਦੀ ਕਿਰਤ ਕਰਨੀ ਤੇ ਸਭ ਨੂੰ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੋੜਨਾ ਹੈ ਆਪ ਜੀ ਦੀ ਸੋਭਾ ਸਾਰੇ ਹੀ ਪੰਜਾਬ ਵਿੱਚ ਮੂਨ ਲੱਗੀ ਜਿੱਥੇ ਜਾਂਦੇ ਕਾਫੀ ਸੰਗਤ ਇਕੱਠੀ ਹੋ ਜਾਂਦੀ ਜਿੱਥੇ-ਜਿੱਥੇ ਵੀ ਗਏ ਇਹਨਾਂ ਦੇ ਪ੍ਰੇਮੀਆਂ ਨੇ ਬੜੇ ਹੀ ਸੋਹਣੇ ਗੁਰਕਾਰੋ ਸਾਰੇ ਹੋਏ ਹਨ ਜਿਵੇਂ ਕਿ ਪਿੰਡ ਰੇਪਾ ਵਿੱਚ ਤਕਤ ਸ੍ਰੀ ਰਾਜਾ ਸਾਹਿਬ ਪਿੰਡ ਸੁਜੋ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਪਿੰਡ ਗੋਸਲਾਨ ਵਿਖੇ ਗੁਰਦੁਆਰਾ ਮੰਜੀ ਸਾਹਿਬ ਪਿੰਡ ਚਿੰਗੜਾ ਵਿਖੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਅਤੇ ਪਿੰਡ ਮਜਾਰਾ ਨੌ ਆਬਾਦ ਵਿਖੇ ਗੁਰਦੁਆਰਾ ਰਸੋਖਾਨਾ ਆਦਿ ਬਹੁਤ ਹੀ ਉਚੇ ਤੇ ਸੋਹਣੇ ਉਸਾਰੇ ਹੋਏ ਹਨ ਗੁਰਗੱਦੀ ਚਿੰਗਲਾਂ ਵਿਖੇ ਬਾਬਾ ਜਵਾਰ ਸਿੰਘ ਜੀ ਜੋ ਕਿ ਪਰਮਾਤਮਾ ਦੇ ਬਹੁਤ ਹੀ ਪ੍ਰੇਮੀ ਸਨ ਨੇ ਪਹਿਚਾਨ ਲਿਆ ਕਿ ਰਾਜਾ ਸਾਹਿਬ ਕੋਈ ਸਾਧਾਰਨ ਮਨੁੱਖ ਨਹੀਂ ਸਗੋਂ ਪਰਮਾਤਮਾ ਦਾ ਦੂਸਰਾ ਰੂਪ ਹਨ ਬਾਬਾ ਜੀ ਨੇ ਰਾਜਾ ਸਾਹਿਬ ਜੀ ਨੂੰ ਆਪਣੇ ਕੋਲ ਹੀ ਰੱਖ ਲਿਆ ਬਾਬਾ ਜੀ ਹਰ ਰੋਜ਼ ਦੇਖਦੇ ਸਨ ਕਿ ਸਾਡੇ ਤੋਂ ਪਹਿਲਾਂ ਹੀ ਉੱਠ ਕੇ ਇਹ ਬਾਲਕ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਜਾਂਦਾ ਹੈ ਇਸ ਲਈ ਬਾਬਾ ਜਵਾਰ ਸਿੰਘ ਜੀ ਨੇ ਆਪਣੇ ਗੁਰਗੱਦੀ ਦੇ ਵਾਰਿਸ ਰਾਜਾ ਸਾਹਿਬ ਜੀ ਨੂੰ ਨਿਯੁਕਤ ਕੀਤਾ ਆਪਣਾ ਕਰਪਿੰਦ ਮਜਾਰਾ ਰਾਜਾ ਸਾਹਿਬ ਦੀ ਇੱਕ ਮਾਈ ਜਿਸ ਦਾ ਨਾਮ ਜਸੀ ਸੀ ਉਹ ਰਾਜਾ ਸਾਹਿਬ ਜੀ ਦੀ ਤੇ ਉਹਨਾਂ ਦੀ ਸਰਦਾਲੂ ਸੰਗਤ ਦੀ ਦਿਨ ਰਾਤ ਤਨੋਂ ਮਨੋਂ ਸੇਵਾ ਕਰਿਆ ਕਰਦੀ ਸੀ ਜਦੋਂ ਵੀ ਰਾਜਾ ਸਾਹਿਬ ਆਵਾਜ਼ ਦਿੰਦੇ ਸਿਰ ਨਿਵਾ ਕੇ ਸਾਹਮਣੇ ਖੜੀ ਹੁੰਦੀ ਭਾਵੇਂ ਅਤੀ ਰਾਤ ਸਮੇਂ ਮਹਾਰਾਜ ਜੀ ਨੇ ਆਖਿਆ ਕਿ ਜਸੀ ਸਾਡੇ ਵਾਸਤੇ ਦੁੱਧ ਗਰਮ ਕਰਕੇ ਜਾਂ ਸਰਦਾਈ ਆਦਿ ਬਣਾ ਕੇ ਲਿਆਓ ਤਾਂ ਗਲ ਵਿੱਚ ਪੱਲਾ ਪਾ ਕੇ ਆਖਦੀ ਮਹਾਰਾਜ ਜੀ ਹੁਕਮ ਕਰੋ ਇਸੇ ਲਈ ਮਹਾਰਾਜ ਜੀ ਮਈ ਜਸੀ ਦੇ ਘਰ ਨੂੰ ਆਪਣਾ ਘਰ ਕਿਹਾ ਕਰਦੇ ਸਨ ਰਾਜਾ ਸਾਹਿਬ ਜੀ ਦੀ ਜਿੰਨੀ ਮਰਜ਼ੀ ਸੰਗਤ ਆਵੇ ਮਈ ਜਸੀ ਨੇ ਕਦੀ ਵੀ ਮੱਥੇ ਵਟ ਨਹੀਂ ਸੀ ਪਾਇਆ ਮਈ ਜਸੀ ਵੀ ਕਿਹਾ ਕਰਦੀ ਸੀ ਕਿ ਮਹਾਰਾਜ ਇਹ ਸਾਡਾ ਨਹੀਂ ਤੁਹਾਡਾ ਹੀ ਕਰ ਹੈ ਸਾਹਿਬ ਦਿਆਲ ਦੀ ਸੇਵਾ ਰਾਜਾ ਸਾਹਿਬ ਜੀ ਚਿੱਟੇ ਕੱਪੜੇ ਤੇ ਪਸ਼ਮੀਨੇ ਦੀ ਚਾਦਰ ਦੀ ਬੁਕਲ ਮਾਰਦੇ ਸਨ ਕੋਰਾ ਰੰਗ ਸਰਬਤੀ ਅੱਖੀਆਂ ਸੁਨੇਹਰੇ ਵਾਲ ਜਦੋਂ ਵੀ ਤੁਰਦੇ ਤਾਂ ਇੰਜ ਪਿਆ ਲੱਗਦਾ ਕਿ ਥਲ ਤੇ ਅਕਾਲਪੁਰਖ ਆਪ ਕੁਦਰਤ ਦੇ ਨਜ਼ਾਰੇ ਤਕ ਰਣਾਈ ਹਨ ਜਿੱਥੇ ਵੀ ਜਾਂਦੇ ਸੰਗਤਾਂ ਦੀ ਕਾਫੀ ਰੌਣਕ ਲੱਗ ਜਾਂਦੀ ਰਾਜਾ ਸਾਹਿਬ ਹੁਣ ਬਹੁਤਾ ਪਿੰਡ ਮਜਾਰੇ ਨੌ ਆਬਾਦ ਵਿੱਚ ਰਹਿਣ ਲੱਗੇ ਜਿਹੜਾ ਕਿ ਹੁਣ ਇਹ ਪਿੰਡ ਰਾਜਾ ਸਾਹਿਬ ਜੀ ਦੇ ਮਜਾਰੇ ਨਾਲ ਪੰਜਾਬ ਵਿੱਚ ਕਾਫੀ ਮਸ਼ਹੂਰ ਹੈ। ਇਸੇ ਹੀ ਪਿੰਡ ਦਾ ਇੱਕ ਪੁਰਖ ਜਿਸ ਦਾ ਨਾਮ ਸਾਹਿਬ ਦਿਆਲ ਸੀ ਉਹ ਰਾਜਾ ਸਾਹਿਬ ਜੀ ਦੀ ਬਹੁਤ ਸੇਵਾ ਕਰਿਆ ਕਰਦਾ ਸੀ। ساری ਜ਼ਿੰਦਗੀ ਰਾਜਾ ਸਾਹਿਬ ਜੀ ਨੂੰ ਪਿੱਠ ਨਹੀਂ ਦਿਖਾਈ। ਜਦੋਂ ਵੀ ਕੋਈ ਹੁਕਮ ਲੱਗਦਾ ਪਿਛਲ ਖੁਰੀ ਤੁਰ ਕੇ ਜਾਂਦਾ। ਹਰ ਰੋਜ਼ ਰਾਜਾ ਸਾਹਿਬ ਜੀ ਲਈ ਤੇਲੇਦਾਰ ਜੋੜਾ ਬਣਾ ਕੇ ਲਿਆਉਂਦਾ ਸੀ ਤੇ ਪੁਰਾਣਾ ਲੈ ਕੇ ਜਾਂਦਾ ਸੀ। ਮਹਾਰਾਜ ਜੀ ਨੇ ਇੱਕ ਦਿਨ ਸੇਵਾ ਤੋਂ ਖੁਸ਼ ਹੋ ਕੇ ਆਪਣੀ ਸਰਦਾਈ ਵਿੱਚੋਂ ਚਾਰ ਕੁਟ ਪੀਨ ਨੂੰ ਦਿੱਤੇ ਬਸ ਸਰਦਾਈ ਪੀਨ ਦੀ ਗੱਲ ਸੀ ਕਿ ਸਚੰਡ ਦੇ ਦਰਸ਼ਨ ਹੋ ਗਏ ਦਸਮ ਦੁਆਰ ਦੇ ਦਰਵਾਜ਼ੇ ਖੁੱਲ ਗਏ ਅਤੇ ਆਪ ਰਾਜਾ ਸਾਹਿਬ ਜੀ ਦੇ ਚਰਨਾਂ ਨਾਲ ਜੁੜੇ ਗਏ ਆਖਿਰ ਇੱਕ ਦਿਨ ਸਹੀਨ ਸ਼ਾਹ ਨੇ ਕੋਲ ਬਿਠਾ ਕੇ ਆਖਿਆ ਸਾਹਿਬ ਬਿਆਲ ਇੱਕ ਜੰਗਲ ਵਿੱਚ ਦੋ ਸ਼ੇਰ ਤੇ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ ਬਸ ਰਜਾਈ ਵਿਚੋਰੂ ਕੱਢ ਕੇ ਖਾਲੀ ਕਪੜਾ ਦੇ ਕੇ ਤੋੜ ਦਿੱਤਾ ਰਾਜਾ ਸਾਹਿਬ ਜੀ ਦਾ ਹੁਕਮ ਮੰਨ ਕੇ ਚਲੇ ਗਏ ਜੋ ਅੱਜ ਤੱਕ ਵਾਪਸ ਨਹੀਂ ਆਏ ਪੂਰਨ ਦਾਸ ਨੂੰ ਲਾਂਗਰੀ ਮਹਾਰਾਜਾ ਜੀ ਦੀ ਸੇਵਾ ਤਾਂ ਬਹੁਤ ਹੀ ਸੇਵਕ ਕਰਦੇ ਸਨ ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਪੂਰਨ ਦਾਸੀ ਜੋ ਮਹਾਰਾਜ ਜੀ ਦੀ ਸੇਵਾ ਚੜ੍ਹਦੇ ਸੂਰਜ ਤੋਂ ਲੈ ਕੇ ਸੂਰਜ ਛੁਪਣ ਤੱਕ ਕਰਿਆ ਕਰਦੇ ਸਨ ਹਰ ਸਾਹ ਦੇ ਨਾਲ ਰਾਜਾ ਸਾਹਿਬ ਜਪਣਾ ਸੰਗਤਾਂ ਨਾਲ ਪਿਆਰ ਕਰਨਾ ਅਤੇ ਲੰਗਰ ਦੀ ਸੇਵਾ ਵਿੱਚ ਜੁਟ ਜਾਣਾ ਆਖਿਰ ਮਹਾਰਾਜ ਜੀ ਆਪ ਦੀ ਸੇਵਾ ਤੋਂ ਅਤਿਅੰਤ ਖੁਸ਼ ਹੋ ਕੇ ਆਖਿਆ ਪੂਰਨ ਆਹ ਲੈ ਅੱਜ ਤੋਂ ਤੈਨੂੰ ਅਸੀਂ ਰਸੋਖਾਨੇ ਦੀਆਂ ਚਾਬੀਆਂ ਸੌਂਪ ਦਿੱਤੀਆਂ ਪਰ ਇੱਕ ਗੱਲ ਯਾਦ ਰੱਖੀ ਕਦੇ ਵੀ ਮਾਇਆ ਨਾਲ ਪਿਆਰ ਨਹੀਂ ਕਰਨਾ ਇਹ ਮਾਇਆ ਕਾਲੀ ਨਾਗਨੀ ਨੂੰ ਜੋ ਵੀ ਪਿਆਰ ਕਰਦਾ ਹੈ ਇਹ ਉਸ ਨੂੰ ਡੰਗ ਲੈਂਦੀ ਹੈ ਮਹਾਰਾਜ ਜੀ ਦੇ ਹੁਕਮ ਮੰਨ ਕੇ ਤੁਰਨ ਹੀ ਲੱਗਦਾ ਸੀ ਕਿ ਮੇਰੇ ਸਹੀਨ ਸ਼ਾਹ ਨੇ ਦੂਸਰਾ ਬਚਨ ਵੀ ਉਚਾਰ ਦਿੱਤਾ ਜਾਂ ਅੱਜ ਤੋਂ ਤੇਰਾ ਹੱਥ ਤੇ ਸਾਡਾ ਖੀਸਾ ਜੇਬ ਹੋਵੇਗਾ माया ਜਿੰਨੀ ਵੀ ਮਰਜ਼ੀ ਵੰਡੀ ਖਜ਼ਾਨਾ ਨਕੋ ਨਕ ਪਰਿਆ ਰਹੇਗਾ ਇਹ ਅਟਲ ਸਚਾਈ ਹੈ ਕਿ ਅਜ ਵੀ ਰਸੋਖਾਨੇ ਵਿੱਚ ਮਾਇਆ ਦਾ ਕੋਈ ਅੰਤ ਨਹੀਂ ਇਹ ਵਚਨ ਮੇਰੇ ਸਹੀਨ ਸ਼ਾਹ ਜੀ ਦੇ ਸੱਚੇ ਹੋਏ ਤੇ ਹੋ ਰਹੇ ਹਨ ਰਾਜਾ ਸਾਹਿਬ ਜੀ ਦੇ ਕੁਕਰ ਰਾਜਾ ਸਾਹਿਬ ਜੀ ਕਿਸੇ ਨੂੰ ਕੋਈ ਦੁੱਖ ਨਹੀਂ ਪਹੁੰਚਾਉਂਦੇ ਸਨ ਸਭ ਦੀਆਂ ਖਾਲੀ ਚੋਲੀਆਂ ਪਰਨੀਆਂ ਉਹਨਾਂ ਦਾ ਵੱਡਾ ਕੰਮ ਸੀ ਰਾਜਾ ਸਾਹਿਬ ਜੀ ਦੇ ਦਰਹਾਰ ਦੇ ਬਹੁਤ ਸਾਰੇ ਕੁਕਰ ਕੁੱਤੇ ਸਨ ਜਿੱਧਰ ਵੀ ਰਾਜਾ ਸਾਹਿਬ ਜੀ ਜਾਂਦੇ ਨਾਲ ਹੀ ਜਾਂਦੇ ਜਦੋਂ ਕਿਤੇ ਕਿਸੇ ਸੇਵਕ ਨੇ ਰਾਜਾ ਸਾਹਿਬ ਨੂੰ ਲੱਭਣਾ ਹੋਵੇ ਤਾਂ ਉਹ ਦੇਖ ਲੈਂਦੇ ਸੀ ਕਿ ਇੱਧਰ ਬਹੁਤ ਹੀ ਕੂਕਰ ਬੈਠੇ ਹਨ ਰਾਜਾ ਸਾਹਿਬ ਜੀ ਇੱਧਰ ਹੀ ਹੋਣਗੇ ਜਦੋਂ ਉਹ ਸੇਵਕ ਜਾ ਕੇ ਦੇਖਦਾ ਤਾਂ ਰਾਜਾ ਸਾਹਿਬ ਰੱਬ ਦੀ ਬੰਦਗੀ ਵਿੱਚ ਲੀਨ ਅਤੇ ਕੂਕਰ ਪੈਰਾ ਦੇ ਰਹੇ ਹੁੰਦੇ ਸਨ ਸੰਗਤਾਂ ਦਾ ਅਥਾਹ ਪਿਆਰ ਰਾਜਾ ਸਾਹਿਬ ਜੀ ਦੇ ਗੁਰਤਾਮਾਂ ਤੇ ਅੱਜ ਵੀ ਜਿਹੜਾ ਪ੍ਰਾਣੀ ਕੋਈ ਆਪਣੀ ਮਨ ਦੀ ਆਸਾ ਲੈ ਕੇ ਜਾਂਦਾ ਹੈ ਉਹ ਜ਼ਰੂਰ ਪੂਰੀ ਹੁੰਦੀ ਹੈ ਰਾਜਾ ਸਾਹਿਬ ਜੀ ਦੇ ਪ੍ਰੇਮੀਆਂ ਨੇ ਗੁਰ ਘਰਾਂ ਦੀ ਸੰਭਾਲ ਬਹੁਤ ਹੀ ਸੋਹਣੇ ਤੇ ਸੁਚੱਜੇ ਢੰਗ ਨਾਲ ਕੀਤੀ ਹੋਈ ਹੈ ਤੇ ਕਰ ਰਹੇ ਹਨ ਯਾਦ ਵਿੱਚ ਹਸਪਤਾਲ ਸ੍ਰੀ ਨਾਭ ਕਰਨਵਲ ਰਾਜਾ ਸਾਹਿਬ ਜੀ ਦੀ ਯਾਦ ਵਿੱਚ ਇੱਕ ਹਸਪਤਾਲ ਮਜਾਰਾ ਰਾਜਾ ਸਾਹਿਬ ਵਿਖੇ ਚੱਲ ਰਿਹਾ ਹੈ ਪਰਦੇਸਾਂ ਤੋਂ ਸੇਵਕ ਉਹਨਾਂ ਦੀ ਵਰਸੀ ਤੇ ਅਤੇ ਪ੍ਰਕਾਸ਼ ਉਤਸਵ ਤੇ ਅਖੰਡ ਪਾਠ ਕਰਵਾ ਕੇ ਮਾਇਆ ਇਕੱਤਰ ਕਰਕੇ ਇਸ ਹਸਪਤਾਲ ਨੂੰ ਫੇਜਦੇ ਹਨ ਦੂਸਰਾ ਹਸਪਤਾਲ ਹੁਨਾਂ ਦੀ ਹੀ ਯਾਦ ਵਿੱਚ ਪਿੰਡ ਰੇਪੇ ਵਿਖੇ ਚੱਲ ਰਿਹਾ ਹੈ। ਇਹਨਾਂ ਹਸਪਤਾਲਾਂ ਵਿੱਚ ਗਰੀਬਾਂ ਦਾ ਬਹੁਤ ਹੀ ਘੱਟ ਪੈਸਿਆਂ ਨਾਲ ਇਲਾਜ ਹੁੰਦਾ ਹੈ। ਜੋ ਵੀ ਇਹਨਾਂ ਹਸਪਤਾਲਾਂ ਤੋਂ ਇਲਾਜ ਕਰਵਾ ਕੇ ਜਾਂਦੇ ਹਨ ਉਹ ਸਦਾ ਹੀ ਰਾਜਾ ਸਾਹਿਬ ਦੇ ਗੁਣ ਗਾਉਂਦੇ ਹਨ। ਮਜਾਰਾ ਰਾਜਾ ਸਾਹਿਬ ਦੇ ਹਸਪਤਾਲ ਨੂੰ ਵਿਦੇਸ਼ਾਂ ਵਿੱਚੋਂ ਭੇਜੀ ਗਈ ਮਾਇਆ ਇਕਟਰਸਪ ਵਿੱਚ ਰੱਖੀ ਜਾਂਦੀ ਹੈ। ਜਿਸ ਦੇ ਇਨਚਾਰਜ ਡਾਕਟਰ ਗੁਰਦਾਸ ਸਿੰਘ ਸ਼ੇਰਗਿਲ ਜੋ ਇੱਕ ਡਾਕਟਰ ਦੇ ਨਾਲ ਮੈਡੀਕਲ ਯੂਨੀਵਰਸਿਟੀ ਦੇ ਪ੍ਰੋਫੈਸਰ ਵੀ ਹਨ ਹੋਰ ਜਾਣਕਾਰੀ ਵਾਸਤੇ ਰਾਜਾ ਸਾਹਿਬ ਜੀ ਦੀ ਜੀਵਨੀ ਉੱਪਰ ਲਿਖੀ ਧਾਰਮਿਕ ਪੁਸਤਕ ਨੂਰੀ ਕਿਰਨਾ ਪੜ ਸਕਦੇ ਹੋ ਨੂਰੀ ਕਿਰਨਾ ਦੀ ਕਾਪੀ ਕੈਨੇਡਾ ਵਿੱਚ ਵੀ ਉਪਲਬਧ ਹੈ ਬਰਸੀ ਰਾਜਾ ਸਾਹਿਬ ਜੀ ਦੀ ਸ੍ਰੀ ਨਾਬ ਕਨਵਲ ਰਾਜਾ ਸਾਹਿਬ ਜੀ ਦੀ ਬਰਸੀ ਪਿੰਡ ਮਜਾਰਾ ਰਾਜਾ ਸਾਹਿਬ ਵਿਖੇ ਹਰ ਸਾਲ ਪਾਦਰੋਂ ਦੀ ਮੱਸਿਆ ਨੂੰ ਮਨਾਈ ਜਾਂਦੀ ਹੈ ਕੈਨੇਡਾ ਵਿੱਚ ਹਮੇਸ਼ਾ ਪਿੰਡ ਮਜਾਰਾ ਰਾਜਾ ਸਾਹਿਬ ਤੋਂ ਬਾਅਦ ਮਨਾਈ ਜਾਂਦੀ ਹੈ